ਜ਼ਿਲ੍ਹੇ ਗੁਰਦਾਸਪੁਰ ਦੇ ਥਾਣਾ ਕਲਾਨੌਰ ਦੇ ਅਧੀਨ ਪੈਂਦੀ ਬਖਸ਼ੀਵਾਲ ਚੌਂਕੀ, ਪੁਲਿਸ ਚੌਂਕੀ ਦੇ ਉੱਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਅਸੀਂ ਇਸ ਵਕਤ ਖੜੇ ਹਾਂ ਬਿਲਕੁਲ ਬਖਸ਼ੀਵਾਲ ਚੌਂਕੀ ਦੇ ਬਾਹਰ, ਜਿਹੜੀ ਕਿ ਬੀਤੇ ਦਿਨਾਂ ਤੋਂ ਕੁਝ ਦਿਨਾਂ ਤੋਂ ਬੰਦ ਪਈ ਸੀ ਔਰ ਇੱਥੇ ਕੀ ਇੱਕ ਬਲਾਸਟ ਹੋਣ ਦੀ ਸੂਚਨਾ ਜਿਹੜੀ ਹੈ ਉਹ ਨਿਕਲ ਕੇ ਸਾਹਮਣੇ ਆ ਰਹੀ ਹੈ। ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਮੌਕੇ ਦੇ ਉੱਤੇ ਪਹੁੰਚੇ ਹੋਏ ਨੇ ਔਰ ਉਹਨਾਂ ਵੱਲੋਂ ਜਿਹੜੀ ਜਾਂਚ ਕੀਤੀ ਜਾ ਰਹੀ ਹੈ। ਔਰ ਇੱਥੇ ਦੂਸਰੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਫੋਰੈਂਸਿਕ ਦੀ ਟੀਮ ਵੀ ਜੋ ਹੈ ਉਹ ਇੱਥੇ ਮੌਕੇ ਦੇ ਉੱਤੇ ਪਹੁੰਚੀ ਸੀ ਔਰ ਜਿਨ੍ਹਾਂ ਨੇ ਇੱਥੋਂ ਸੈਂਪਲ ਵਗੈਰਾ ਜਿਹੜੇ ਨੇ ਇਕੱਠੇ ਕੀਤੇ ਗਏ ਨੇ ਔਰ ਹੁਣ ਫਿਲਹਾਲ ਉਹ ਆਪਣੀ ਇੱਥੇ ਤਫਤੀਸ਼ ਕਰਕੇ ਜਿਹੜੀ ਹੈ ਉਹ ਵਾਪਸ ਰਵਾਨਾ ਹੁੰਦੇ ਜਿਹੜੇ ਸਾਫ਼ ਦਿਖਾਈ ਦੇ ਰਹੇ ਆ। ਔਰ ਤੁਸੀਂ ਇਹ ਦੇਖ ਸਕਦੇ ਹੋ ਕਿ ਇਹ ਹੈ ਉਹ ਪੁਲਿਸ ਚੌਂਕੀ ਜਿਸ ਦੇ ਬਾਹਰ ਜਿਹੜਾ ਇਹ ਬਲਾਸਟ ਹੋਣ ਦੀ ਜਿਹੜੀ ਹੈ ਉਹ ਸੂਚਨਾ ਮਿਲੀ ਸੀ ਔਰ ਸੋਰਸਿਸ ਤੋਂ ਜਿਹੜੀ ਵੀ ਇਨਫੋਰਮੇਸ਼ਨ ਮਿਲੀ ਹੈ ਉਸ ਦੇ ਹਿਸਾਬ ਦੇ ਨਾਲ ਇਹ ਹੈ ਕਿ ਇੱਕ ਪੋਸਟ ਵੀ ਜਿਹੜੀ ਹੈ ਉਹ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਜੋ ਹੈ ਇਸ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਲਈ ਜਾ ਰਹੀ ਹੈ ਜ਼ਿੰਦਾਬਾਦ ਖਾਲਿਸਤਾਨ ਜ਼ਿੰਦਾਬਾਦ ਫੋਰਸ ਵੱਲੋਂ। ਫਿਲਹਾਲ ਅਸੀਂ PTC News ਵੱਲੋਂ ਇਸ ਜਿਹੜੀ ਹੈ ਪੋਸਟ ਹੈ ਉਸ ਦੀ ਪੁਸ਼ਟੀ ਨਹੀਂ ਕਰਦੇ ਕਿ ਇਸ ਦੇ ਵਿੱਚ ਸੱਚਾਈ ਹੈ ਜਾਂ ਨਹੀਂ ਹੈ। ਇਹ ਵਿਸ਼ਾ ਜਿਹੜਾ ਹੈ ਉਹ ਪੁਲਿਸ ਦਾ ਹੈ, ਜਾਂਚ ਦਾ ਹੈ। ਪਰ ਫਿਲਹਾਲ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਸ ਮੌਕੇ ਦੇ ਉੱਤੇ ਜਿਹੜੀ ਹੈ ਪੁਲਿਸ ਦੇ ਅਧਿਕਾਰੀ ਵੀ ਇੱਥੇ ਪਹੁੰਚੇ ਨੇ ਔਰ ਉਹਨਾਂ ਵੱਲੋਂ ਜੋ ਹੈ ਉਹ ਜਾਂਚ ਕੀਤੀ ਜਾ ਰਹੀ ਹੈ। ਔਰ ਮੈਂ ਦੱਸਣਾ ਚਾਹਾਂਗਾ ਕਿ ਇਸ ਜਗ੍ਹਾ ਦੇ ਉੱਤੇ ਜਿੱਥੇ ਪੁਰਾਣੇ ਜਿਹੜੇ ਨੇ ਜਿਵੇਂ ਟਰੈਕਟਰ ਖੜਾ ਹੈ ਜਾਂ ਇੱਕ ਟੈਂਪੂ ਖੜਾ ਹੈ, ਇਸੇ ਤਰ੍ਹਾਂ ਹੀ ਇੱਕ ਇੱਥੇ ਦੱਸਿਆ ਜਾ ਰਿਹਾ ਕਿ ਇੱਕ ਇੱਥੇ ਇੱਕ ਆਟੋ ਰਿਕਸ਼ਾ ਖੜਾ ਸੀ ਜਿਸ ਦੇ ਵਿੱਚ ਜਿਹੜਾ ਹੈ ਇਹ ਧਮਾਕਾ ਕੀਤਾ ਗਿਆ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕੁਝ ਨਿਸ਼ਾਨ ਵੀ ਨੇ ਇੱਥੇ ਕਾਲੇ ਰੰਗ ਦੇ, ਜਿਵੇਂ ਸੜਨ ਦੇ ਕੋਈ ਨਿਸ਼ਾਨ ਹੁੰਦੇ ਨੇ ਕਿਸੇ ਚੀਜ਼ ਨੂੰ, ਜਿਵੇਂ ਕੋਈ ਅੱਗ ਲੱਗੀ ਹੁੰਦੀ ਹੈ। ਔਰ ਇਸ ਜਿਹੇ ਉੱਪਰ ਵੀ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਇੱਥੇ ਇੱਕ ਦਰਖਤ ਹੈ ਉਹਦੇ ਵੀ ਪੱਤੇ ਵਗੈਰਾ ਜਿਹੜੇ ਨੇ ਉਹ ਸੜੇ ਹੋਏ ਦਿਖਾਈ ਦੇ ਰਹੇ ਨੇ, ਜਿਵੇਂ ਕਿ ਕਿਸੇ ਤਰ੍ਹਾਂ ਦੀ ਕੋਈ ਅੱਗ ਜਾਂ ਕੋਈ ਜਿਹੜਾ ਇੱਥੇ ਧਮਾਕਾ ਹੋਇਆ ਜਾਂ ਬਲਾਸਟ ਹੋਇਆ, ਅਜਿਹੇ ਨਿਸ਼ਾਨ ਜਿਹੜੇ ਨੇ ਉਹ ਦੇਖਣ ਨੂੰ ਇੱਥੇ ਪ੍ਰਤੀਤ ਹੁੰਦੇ ਨੇ। ਫਿਲਹਾਲ ਪੁਲਿਸ ਵੱਲੋਂ ਇਸ ਸੰਬੰਧੀ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਗੱਲਬਾਤ ਕਰਨ ਦੀ ਜਿਹੜੀ ਹੈ ਉਹ ਸਾਡੇ ਨਾਲ ਮਤਲਬ ਮਨਾ ਕਰ ਦਿੱਤਾ ਹੈ। ਫਿਲਹਾਲ ਉਹਨਾਂ ਕਿਹਾ ਕਿ ਅਸੀਂ ਆਪਣੀ ਜਾਂਚ ਕਰ ਰਹੇ ਹਾਂ, ਇਸ ਲਈ ਹਾਲੇ ਉਹਨਾਂ ਵੱਲੋਂ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਆਪਣੀ ਪ੍ਰਤੀਕਿਰਿਆ ਜਿਹੜੀ ਹੈ ਉਹ ਇੱਥੇ ਦਿਖਾਈ ਨਹੀਂ ਦਿੱਤੀ। ਔਰ ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਫਿਰ ਤੋਂ ਜਿਹੜੀ ਹੈ ਪੁਲਿਸ ਚੌਂਕੀ ਦਾ ਜਿਹੜਾ ਗੇਟ ਬੰਦ ਕਰਕੇ ਪੁਲਿਸ ਦੇ ਜਿਹੜੇ ਨੇ ਜਵਾਨ ਜਿਹੜੇ ਨੇ ਉਹ ਵਾਪਸ ਜਾ ਚੁੱਕੇ ਨੇ। ਔਰ ਮੈਂ ਦੱਸਣਾ ਚਾਹਾਂਗਾ ਕਿ ਬੀਤੇ ਕੁਝ ਦਿਨਾਂ ਤੋਂ ਇਹ ਪੁਲਿਸ ਚੌਂਕੀ ਜਿਹੜੀ ਹੈ ਉਹ ਬੰਦ ਕੀਤੀ ਹੋਈ ਸੀ। ਇਹ ਬਖਸ਼ੀਵਾਲ ਪੁਲਿਸ ਚੌਂਕੀ ਹੈ ਜਿਹੜੀ ਕਿ ਬੰਦ ਕੀਤੀ ਗਈ ਸੀ ਔਰ ਥਾਣਾ ਕਲਾਨੌਰ ਦੇ ਅਧੀਨ ਇਹ ਪੈਂਦੀ ਹੈ, ਜਿੱਥੇ ਕਿ ਇਹ ਬਲਾਸਟ ਹੋਣ ਦੀ ਜਿਹੜੀ ਹੈ ਉਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਸੀ। ਔਰ ਇਸ ਦੀ ਜ਼ਿੰਮੇਵਾਰੀ ਦੀ ਜਿਹੜੀ ਪੋਸਟ ਵੀ ਇੱਕ ਵਾਇਰਲ ਹੋ ਰਹੀ ਹੈ। ਫਿਲਹਾਲ ਅਸੀਂ ਉਸ ਪੋਸਟ ਦੀ ਪੁਸ਼ਟੀ ਤਾਂ ਨਹੀਂ ਕਰਦੇ, ਪਰ ਜਿਹੜੀ ਹੈ ਉਸ ਪੋਸਟ ਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਉਹ ਜ਼ਿੰਮੇਵਾਰੀ ਲੈਂਦੇ ਨੇ ਖਾਲਿਸਤਾਨ ਜਿੰਦਾਬਾਦ ਫੋਰਸ ਦੇ ਔਰ ਕੋਈ ਬਾਗੀ ਨਾਮ ਦਾ ਸ਼ਖਸ ਹੈ ਜਿਸ ਦੇ ਨਾਂ ਦੇ ਉੱਤੇ ਹੇਠ ਇਹ ਜਿਹੜੀ ਇਹ ਪੋਸਟ ਜਾਰੀ ਕੀਤੀ ਗਈ ਹੈ ਔਰ ਉਸਨੇ ਇਸ ਦੀ ਜ਼ਿੰਮੇਵਾਰੀ ਵੀ ਲਈ ਹੈ। ਔਰ ਫਿਲਹਾਲ ਇਸ ਸਭ ਤੋਂ ਬਾਅਦ ਜਿਹੜਾ ਹੈ ਹੁਣ ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਔਰ ਜੇ ਇਲਾਕੇ ਦੀ ਗੱਲ ਕਰੀਏ ਤਾਂ ਸਹਿਮ ਦਾ ਮਾਹੌਲ ਜ਼ਰੂਰ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਇਸ ਜਗ੍ਹਾ ਦੇ ਉੱਤੇ ਜਿਹੜਾ ਅਜਿਹਾ ਧਮਾਕਾ ਹੋਣਾ ਔਰ ਪੁਲਿਸ ਚੌਂਕੀਆਂ ਨੂੰ ਬਾਰ-ਬਾਰ ਟਾਰਗੇਟ ਕੀਤਾ ਜਾਣਾ ਕਿਤੇ ਨਾ ਕਿਤੇ ਪੰਜਾਬ ਸੂਬੇ ਦੇ ਅੰਦਰ ਅਮਨ ਸ਼ਾਂਤੀ ਜਿਹੜੀ ਹੈ ਉਸ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਲਾਅ ਐਂਡ ਆਰਡਰ ਦੀ ਸਥਿਤੀ ਦਾ ਜਿਹੜਾ ਹੈ ਉਹ ਜਨਾਜ਼ਾ ਨਿਕਲਦਾ ਹੋਇਆ ਸਾਫ਼ ਪੰਜਾਬ ਦੇ ਵਿੱਚ ਦਿਖਾਈ ਦੇ ਰਿਹਾ ਹੈ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC News, Gurdaspur.